ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਅੱਜ ਕੱਲ੍ਹ ਜੋ ਇੱਕ ਨਿਊ ਯੰਗਸਟਰ ਯੂਥ ਹੈ, ਉਹਦੇ ਵਿੱਚ ਇੱਕ ਕਰੇਜ਼ ਜਿਹਾ ਬਣਿਆ ਹੋਇਆ ਹੈ ਫੋਰਨ ਕੰਟਰੀ ਜਾਣ ਦਾ, ਕਿ ਪਲੱਸ 2 ਕਰੋ, ਪਾਸਪੋਰਟ ਬਣਵਾਓ ਅਤੇ ਬਾਹਰ ਬਾਹਰ ਜਾਓ। ਸੋ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਮਾਵਾਂ ਕੋਲ ਸਿਰਫ ਇੱਕ ਇੱਕ, ਦੋ ਦੋ ਬੱਚੇ ਹੀ ਨੇ। ਸੋ ਉਹ ਵੀ ਮਤਲਬ ਅਗਰ ਬਾਹਰ ਚਲੇ ਜਾਣ ਤਾਂ ਉਹਨਾਂ ਮਾਂ ਪਿਓ ਦਾ ਵਿਚਾਰਿਆਂ ਕੋਲ ਕੌਣ ਹੈ, ਉਹਨਾਂ ਨੂੰ ਕੌਣ ਦੇਖੇਗਾ? ਸੋ ਇਹ ਮੈਂ ਇੱਕ ਕੰਸੈਪਟ ਲੈ ਕੇ ਆਈ ਹਾਂ ਜੋ ਮੈਂ ਫੀਲ ਕੀਤਾ ਹੈ। ਸੋ ਦੇਖੋ, ਅੱਜ ਕੱਲ੍ਹ 30 30, 35 35 ਲੱਖ ਰੁਪਇਆ ਲਗਾ ਕੇ ਅਸੀਂ ਬਾਹਰ ਤਾਂ ਜਾ ਰਹੇ ਹਾਂ, ਠੀਕ ਹੈ, ਕਰਜ਼ਾ ਚੱਕ ਰਹੇ ਹਾਂ, ਔਰ ਕੀ ਤੁਹਾਨੂੰ ਪਤਾ ਹੈ ਉੱਥੇ ਜਾ ਕੇ ਵੀ ਅਸੀਂ ਸੈੱਟ ਹੋ ਜਾਵਾਂਗੇ ਕਿ ਨਹੀਂ? ਬਹੁਤ ਸਾਰੇ ਇੱਦਾਂ ਦੇ ਬੱਚੇ ਨੇ ਜੋ ਬਾਹਰ ਜਾ ਕੇ ਵੀ ਸੈੱਟ ਨਹੀਂ ਹੁੰਦੇ। ਮੈਨੂੰ ਵੀ ਇੱਕ ਮਤਲਬ ਫੋਨ ਆਇਆ ਕਿਸੇ ਕੁੜੀ ਦਾ, ਸ਼ਾਇਦ ਮੇਬੀ ਉਹ ਜਗਰਾਉਂ ਤੋਂ ਨੇ, ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਦੀਦੀ, ਦਿਨ 'ਚ ਮੈਂ ਸਟੱਡੀ ਕਰਦੀ ਹਾਂ ਅਤੇ ਰਾਤ ਨੂੰ ਮਤਲਬ ਆਪਣੀ ਸ਼ਿਫਟ ਲਗਾਉਣੀ ਹੁੰਦੀ ਹੈ। ਸੋ ਮੈਂ ਤੁਹਾਡੀ ਵੀਡੀਓ ਦੇਖੀ ਸੀ ਅਤੇ ਕਿਵੇਂ ਕੰਮ ਹੈ ਇਹ, ਕੀ ਕੰਸੈਪਟ ਹੈ, ਮੈਨੂੰ ਦੱਸਿਓ। ਸੋ ਮੈਂ ਉਹਨਾਂ ਨੂੰ ਸਾਰਾ ਕੁਛ ਮਤਲਬ ਕਲੀਅਰ ਕੀਤਾ, ਪਰ ਫਿਰ ਮੈਨੂੰ ਇਹ ਫੀਲ ਹੋਇਆ ਕਿ ਤੁਸੀਂ ਬਾਹਰ ਜਾ ਕੇ ਵੀ ਇੰਡੀਆ 'ਚ ਹੀ ਕੰਮ ਲੱਭ ਰਹੇ ਹੋ, ਕਿਉਂ ਤੁਸੀਂ ਇੰਡੀਆ 'ਚ ਰਹਿ ਕੇ ਕੰਮ ਨਹੀਂ ਫਿਰ ਕਰ ਸਕਦੇ? ਠੀਕ ਹੈ। ਸੋ ਫਿਰ ਕੀ ਕਰਦੇ ਨੇ ਉਹ ਬੱਚੇ, ਜਦੋਂ ਬਾਹਰ ਕੰਮ ਨਹੀਂ ਬਣਦਾ, ਉਹਨਾਂ ਨੂੰ ਪਤਾ ਕਿ ਅਸੀਂ ਇੰਨਾ ਇੰਨਾ ਕਰਜ਼ਾ ਚੁੱਕ ਕੇ ਆਏ ਹੋਏ, ਸਾਡੇ ਮਾਂ ਪਿਓ ਦੇ ਸਿਰ 'ਤੇ ਕਿੰਨਾ ਕਰਜ਼ਾ ਹੈ, ਉਹ ਕਿਵੇਂ ਅਸੀਂ ਤਾਰਾਂਗੇ, ਕੀ ਕਰਾਂਗੇ? ਉੱਥੇ ਸ਼ਰਮ ਦੇ ਮਾਰੇ ਉਹ ਕੁਛ ਨਾ ਕੁਛ ਆਪਣੇ ਨਾਲ ਮਤਲਬ ਮਿਸ ਹੈਪਨਿੰਗ ਕਰ ਲੈਂਦੇ ਨੇ, ਮੈਂ ਹੁਣ ਕਹਿਣਾ ਤਾਂ ਨਹੀਂ ਚਾਹੁੰਦੀ। ਸੋ ਉਹ ਆਪਣੇ ਨਾਲ ਕੁਛ ਨਾ ਕੁਛ ਗਲਤ ਕਰ ਲੈਂਦੇ ਨੇ, ਆਪਣੇ ਮਾਂ ਪਿਓ ਦਾ ਨਹੀਂ ਫਿਰ ਸੋਚਦੇ ਹੈਗੇ ਉਹ, ਠੀਕ ਹੈ। ਔਰ ਇੱਕ ਹੋਰ ਕਿ ਅਸੀਂ ਆਪਣੇ ਮਤਲਬ ਅੱਜ ਕੱਲ੍ਹ ਇੱਕ ਕਰੇਜ਼ ਬਣਿਆ ਹੋਇਆ ਕੁੜੀਆਂ ਦੇ ਆਈਲੈਟਸ ਵਿੱਚ ਬੈਂਡ ਦੇਖਦੇ ਨੇ ਕਿ ਕਿੰਨੇ ਬੈਂਡ ਨੇ, ਚਲੋ ਉਸ ਕੁੜੀ ਦੇ ਨਾਲ ਵਿਆਹ ਕਰ ਲਓ, ਪੈਸੇ ਅਸੀਂ ਲਾ ਦਾਂਗੇ, ਠੀਕ ਹੈ। ਫਿਰ ਕੁੜੀਆਂ ਬਾਹਰ ਚਲੋ ਚਲੀ ਵੀ ਜਾਂਦੀਆਂ ਨੇ, ਉੱਧਰ ਜਾ ਕੇ ਉਹ ਮੁੱਕਰ ਜਾਂਦੀਆਂ ਨੇ, ਬਦਲ ਜਾਂਦੀਆਂ ਨੇ ਕਿ ਅਸੀਂ ਮਤਲਬ ਹੁਣ ਉਹਦੇ ਨਾਲ ਨਹੀਂ ਰਹਿਣਾ ਹੈਗਾ, ਇੱਦਾਂ ਮਤਲਬ ਕੁਛ ਵੀ। ਸੋ ਫਿਰ ਉਦੋਂ ਵੀ ਬੜਾ ਦੁੱਖ ਹੁੰਦਾ ਹੈ। ਉਹ ਫਿਰ ਵਿਚਾਰੇ ਸ਼ਰਮ ਦੇ ਮਾਰੇ ਇੱਥੇ ਹੀ ਕੁਛ ਨਾ ਕੁਛ ਆਪਣੇ ਨਾਲ ਮਿਸ ਹੈਪਨਿੰਗ ਕਰ ਲੈਂਦੇ ਨੇ। ਫਿਰ ਉਦੋਂ ਇਹ ਨਹੀਂ ਸੋਚਦੇ ਕਿ ਸਾਡੇ ਮਾਂ ਪਿਓ ਦਾ ਕੀ ਬਣੇਗਾ, ਨਹੀਂ, ਉਹ ਇਹ ਨਹੀਂ ਬਿਲਕੁਲ ਵੀ ਸੋਚਦੇ ਹੈਗੇ। ਸੋ ਉਹ ਆਪਣੇ ਨਾਲ ਕੁਛ ਨਾ ਕੁਛ ਗਲਤ ਕਰ ਲੈਂਦੇ ਨੇ। ਪਰ ਮੈਂ ਤੁਹਾਨੂੰ ਕਹਾਂਗੀ ਕਿ ਖੁਦ ਮੁੰਡਿਓ, ਆਪਣੇ ਅੰਦਰ ਇੱਦਾਂ ਦੀਆਂ ਸਕਿੱਲਸ ਪੈਦਾ ਕਰੋ, ਖੁਦ ਇੱਦਾਂ ਦੇ ਹੁਨਰ ਪੈਦਾ ਕਰੋ। ਅਗਰ ਤੁਸੀਂ ਪੜ੍ਹਾਈ 'ਚ ਕਮਜ਼ੋਰ ਹੋ, ਕਮ ਸੇ ਕਮ ਸਕਿੱਲਸ ਤਾਂ ਸਿੱਖ ਸਕਦੇ ਹੋ ਨਾ। ਸਕਿੱਲਸ ਸਿੱਖੋ, ਸਕਿੱਲ ਸਿੱਖ ਕੇ ਖੁਦ ਆਪਣੇ ਆਪ ਨੂੰ ਇੰਨਾ ਕੁ ਕਾਬਿਲ ਬਣਾਓ। ਕਿਉਂ ਤੁਸੀਂ ਤੇ ਕਿਸੇ 'ਤੇ ਡਿਪੈਂਡ ਹੋ ਕੇ ਬਾਹਰ ਜਾਣਾ? ਅਗਰ ਤੁਹਾਡੇ ਮਨ 'ਚ ਹੈਗਾ ਹੀ ਹੈ, ਇੱਥੇ ਕੁਝ ਸਕਿੱਲਸ ਸਿੱਖੋ, ਇੱਥੇ ਹੀ ਆਪਣਾ ਕੰਮ ਕਰੋ, ਠੀਕ ਹੈ ਨਾ? ਸੋ ਬਾਕੀ ਇੱਦਾਂ ਦਾ ਨਾ ਕਰਿਆ ਕਰੋ। ਅਗਰ ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਕਵਾਂਗੀ, ਆਪਣੇ ਮਾਂ ਪਿਓ ਦਾ ਜ਼ਰੂਰ ਸੋਚਿਆ ਕਰੋ, ਜਿਨ੍ਹਾਂ ਨੇ ਤੁਹਾਨੂੰ ਜੰਮਿਆ ਪਾਲਿਆ, ਇੰਨਾ ਵੱਡਾ ਕੀਤਾ, ਇੰਨਾ ਸਾਰਾ ਕੁਛ ਤੁਹਾਡੇ ਲਈ ਕਰ ਰਹੇ ਨੇ, ਔਰ ਅੱਜ ਤੁਸੀਂ ਉਹਨਾਂ ਨੂੰ ਇੱਕਦਮ ਇਕੱਲੇ ਛੱਡ ਕੇ ਚਲੇ ਜਾਂਦੇ ਹੋ। ਕਦੇ ਸੋਚਿਆ ਉਹਨਾਂ ਦਾ ਪਿੱਛੋਂ ਕੀ ਬਣੇਗਾ? ਉਹਨਾਂ ਦੇ ਲਈ ਕੌਣ ਹੈ? ਕਦੇ ਸੋਚਿਆ ਤੁਸੀਂ? ਕਦੇ ਨਹੀਂ ਤੁਸੀਂ ਸੋਚਦੇ। ਇੱਕ ਕੁੜੀ ਦੇ ਪਿੱਛੇ ਲੱਗ ਕੇ ਤੁਸੀਂ ਆਪਣੇ ਜੀਵਨ ਨੂੰ ਖਤਮ ਕਰ ਦਿੰਦੇ ਹੋ, ਇਹ ਬਿਲਕੁਲ ਗਲਤ ਹੈ। ਸੋ ਇੱਦਾਂ ਦੇ ਕੇਸਿਸ, ਮੇਰੇ ਹਸਬੈਂਡ ਵਕੀਲ ਨੇ, ਤੁਸੀਂ ਪਿੱਛੇ ਲੋਗੋ ਦੇਖ ਰਹੇ ਹੋਗੇ, ਇਹਨਾਂ ਦੇ ਘਰ 'ਚ ਹੀ ਆਫਿਸ ਇਹਨਾਂ ਨੇ ਬਣਾਇਆ ਹੋਇਆ ਹੈ। ਸੋ ਇਹਨਾਂ ਕੋਲ ਇੱਦਾਂ ਦੇ ਕੇਸਿਸ ਬਹੁਤ ਆਉਂਦੇ ਨੇ।
ਸੋ ਇਹ ਬਿਲਕੁਲ ਗਲਤ ਹੈ। ਮੈਂ ਸਿਰਫ ਇਹ ਵੀਡੀਓ ਉਹਨਾਂ ਲੋਕਾਂ ਤੱਕ ਹੀ ਬਣਾ ਰਹੀ ਹਾਂ, ਉਹਨਾਂ ਬੱਚਿਆਂ ਲਈ ਬਣਾ ਰਹੀ ਹਾਂ ਅੱਜ ਸਪੈਸ਼ਲੀ, ਕਿ ਬਹੁਤ ਦੁੱਖ ਹੁੰਦਾ ਹੈ ਫਿਰ ਚੀਜ਼ਾਂ ਸੁਣ ਕੇ ਨਾ, ਜਦੋਂ ਇਹ ਘਰ 'ਚ ਆ ਕੇ ਮੇਰੇ ਹਸਬੈਂਡ ਮਤਲਬ ਮੇਰੇ ਨਾਲ ਡਿਸਕਸ ਕਰਦੇ ਨੇ। ਸੋ ਮੈਂ ਅੱਜ ਸਪੈਸ਼ਲੀ ਇਸੇ ਕੰਸੈਪਟ 'ਤੇ ਗੱਲ ਕਰੂੰਗੀ। ਸੋ ਦੇਖੋ, ਜਿਸ ਪਲੈਟਫਾਰਮ 'ਤੇ ਮੈਂ ਕੰਮ ਕਰ ਰਹੀ ਹਾਂ, ਮੇਰਾ ਵੀ ਕੰਮ ਕਰਨ ਦਾ ਇਹੀ ਇੱਕ ਕਾਰਨ ਹੈ, ਹੋਰ ਮੇਰਾ ਕੋਈ ਰੀਜ਼ਨ ਨਹੀਂ ਹੈ, ਕਿ ਮੈਂ ਉਹਨਾਂ ਮੁੰਡੇ ਕੁੜੀਆਂ ਨੂੰ ਆਪਣੇ ਕੰਮ ਦੇ ਨਾਲ ਜੋੜਨਾ ਚਾਹੁੰਦੀ ਹਾਂ, ਇਸ ਕੰਮ ਦੇ ਨਾਲ ਜੋੜਨਾ ਚਾਹੁੰਦੀ ਹਾਂ ਕਿ ਤਾਂ ਜੋ ਤੁਸੀਂ ਇੱਥੇ ਇੰਡੀਆ 'ਚ ਰਹਿ ਕੇ ਹੀ, ਇਹ ਗਲੋਬਲੀ ਬਿਜ਼ਨਸ ਹੈ, ਤੁਹਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਇੰਡੀਆ 'ਚ ਰਹਿ ਕੇ ਹੀ ਫੋਰਨ ਕੰਟਰੀ 'ਚ ਆਪਣਾ ਕੰਮ ਕਰ ਸਕਦੇ ਹੋ। ਇੱਕ ਇੱਦਾਂ ਦਾ ਗਲੋਬਲੀ ਬਿਜ਼ਨਸ ਹੈ, ਠੀਕ ਹੈ। ਸੋ ਬਾਹਰ ਜਾਣ ਦਾ ਬਿਲਕੁਲ ਸੋਚੋ ਹੀ ਨਾ, ਆਪਣੇ ਇੰਡੀਆ 'ਚ ਰਹਿ ਕੇ ਸਕਿੱਲਸ ਸਿੱਖੋ। ਅੱਜ ਕੱਲ੍ਹ ਡਿਜੀਟਲ ਸਕਿੱਲਸ ਦਾ ਜ਼ਮਾਨਾ ਹੈ, ਸੋ ਉਹ ਡਿਜੀਟਲ ਸਕਿੱਲਸ ਸਿੱਖੋ। ਮੈਂ 40 ਪਲੱਸ ਹਾਂ ਔਰ 40 ਪਲੱਸ ਹੋ ਕੇ ਡਿਜੀਟਲ ਸਕਿੱਲਸ ਮੈਂ ਹੁਣ ਸਿੱਖੀਆਂ ਨੇ, ਠੀਕ ਹੈ। ਔਰ ਮੈਨੂੰ ਆਪਣੀ ਲਾਈਫ 'ਚ ਇੱਕ ਇੱਦਾਂ ਦਾ ਚੇਂਜ ਲੱਗ ਰਿਹਾ ਹੈ ਨਾ, ਮੈਨੂੰ ਇੰਨਾ ਵਧੀਆ ਲੱਗ ਰਿਹਾ, ਮੈਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦੀ। ਸੋ ਕੰਮ ਨੂੰ ਇੱਥੇ ਹੀ ਸਿੱਖੋ, ਕੰਮ ਸਟਾਰਟ ਕਰੋ। ਅਗਰ ਤੁਸੀਂ ਮੇਰੇ ਨਾਲ ਕੰਮ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣਾ WhatsApp number ਦਿੱਤਾ ਹੋਇਆ ਹੈ ਅਤੇ ਉੱਥੇ "I am interested" ਲਿਖ ਕੇ ਮੈਨੂੰ ਸੈਂਡ ਕਰ ਸਕਦੇ ਹੋ। ਬਾਕੀ ਕੀ ਡਿਟੇਲ ਹੈ, ਸਾਰਾ ਕੁਝ ਦੱਸਿਆ ਜਾਏਗਾ। ਔਰ ਇੱਥੇ ਡੇਲੀ ਸਾਡੀਆਂ ਮਤਲਬ ਟ੍ਰੇਨਿੰਗਸ ਲੱਗਦੀਆਂ ਨੇ, ਔਰ ਇੱਕ ਜਿਵੇਂ ਬੱਚੇ ਨੂੰ ਸਿਖਾਇਆ ਜਾਂਦਾ ਹੈ ਨਾ, ਉਵੇਂ ਸਾਨੂੰ ਸਿਖਾਇਆ ਜਾਂਦਾ ਇੱਥੇ। ਸੋ ਬਾਕੀ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਚਲੀ ਜਾਂਦੀ ਹੈ। ਸੋ ਆਪਣਾ ਕੰਮ ਸਟਾਰਟ ਕਰੋ ਔਰ ਇੰਡੀਆ 'ਚ ਰਹਿ ਕੇ, ਆਪਣੇ ਪਰਿਵਾਰ ਦੇ ਨਾਲ ਰਹਿ ਕੇ ਕੰਮ ਕਰੋ, ਠੀਕ ਹੈ। ਬਾਕੀ ਗਰੋ ਹੁੰਦੇ ਹੋਏ ਤੁਸੀਂ ਆਪਣੇ ਆਪ ਨੂੰ ਖੁਦ ਦੇਖੋਗੇ। ਅਗਰ ਤੁਹਾਡੇ ਮਨ ਵਿੱਚ ਤੁਸੀਂ ਮਿਹਨਤ ਕਰਨ ਦੇ ਕਾਬਿਲ ਹੋ ਔਰ ਤੁਹਾਨੂੰ ਲੱਗਦਾ ਕਿ ਮੈਂ ਬਹੁਤ ਮਿਹਨਤ ਕਰ ਸਕਦਾ, ਤਾਂ ਕੰਮ ਨੂੰ ਅੱਜ ਹੀ ਸਟਾਰਟ ਕਰੋ। ਧੰਨਵਾਦ ਜੀ।